ਹੁਣ ਹਸ਼ਰ ਹੈ, ਅੱਜ ਹਸ਼ਰ ਨੂੰ ਸਤਾਰਾਂ ਸਾਲ ਬਾਅਦ ਵੀ ਲੋਕ ਯਾਦ ਕਰਦੇ। ਕਿਉਂ? ਉਹਦੀ ਕਹਾਣੀ ਵਧੀਆ ਸੀਗੀ, ਉਹਦੇ ਗਾਣੇ ਵਧੀਆ ਸੀ, ਉਹਦਾ ਮਿਊਜ਼ਿਕ ਵਧੀਆ ਸੀਗਾ, ਉਹਦੇ ਸਾਰੇ ਕਿਰਦਾਰ ਹਿੱਟ ਹੋਏ ਸੀਗੇ।
ਹੂੰ ਹੂੰ
ਫਿਲਮ ਇਹੋ ਜਿਹੀ ਬਣਾਓ ਜਿਹਨੂੰ ਸਦੀਆਂ ਤੱਕ ਲੋਕ ਯਾਦ ਕਰਨ।
ਕਹੀਏ ਬੱਬੂ ਮਾਨ ਸਾਹਿਬ ਨੂੰ, ਗੌਰਵ ਤਰੀਨ ਸਾਹਿਬ ਨੂੰ ਕਹੀਏ ਦੁਬਾਰਾ ਬਣਾਓ ਹਸ਼ਰ ਜੀ?
ਨਹੀਂ ਬਣੇਗੀ, ਨਹੀਂ ਬਣਨੀ। ਨਾ ਉਹ ਟੀਮ ਜੁੜਨੀ ਹੈ, ਨਾ ਫਿਲਮ ਬਣੇਗੀ, ਨਹੀਂ ਬਣੇਗੀ।
ਪਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦਾ ਵੀ ਸੀਕੁਅਲ ਬੜੀਆਂ ਬਣੀਆਂ।
ਹਸ਼ਰ ਬਹੁਤ ਵੱਡੀ ਕਾਮਯਾਬੀ ਹਾਸਿਲ ਕਰ ਚੁੱਕੀ ਹੈ। ਮੈਨੂੰ ਨਹੀਂ ਲੱਗਦਾ ਹਸ਼ਰ ਦੋ ਓਡੀ ਵੱਡੀ ਕਾਮਯਾਬੀ ਹਾਸਿਲ ਕਰ ਪਾਊਗੀ। ਉਹ ਬੁਲੰਦੀਆਂ ਛੂਹ ਚੁੱਕੀ ਹੈ। ਤੁਸੀਂ ਮੁਗਲੇ ਆਜ਼ਮ ਦਾ ਦੇਖਿਆ ਪਾਰਟ ਦੋ?
ਨਹੀਂ ਆਇਆ।
ਇਹ ਉਸ ਲੀਕ ਦੀ ਫਿਲਮ ਹੈ ਹਸ਼ਰ। ਹਸ਼ਰ ਆਮ ਫਿਲਮ ਨਹੀਂ।
ਮਰਦ, ਸ਼ੋਲੇ, ਇਦਾਂ ਦੀ ਫਿਲਮ ਦੇ ਕਦੀ ਆਏ ਨਹੀਂ ਸੀਕੁਅਲ ਆਏ।
ਸ਼ੋਲੇ ਦਾ ਰੀਮੇਕ ਹੋਇਆ। ਇਹ ਅਮਰ ਫਿਲਮ ਹੈ। ਜਿਹੜੀਆਂ ਫਿਲਮ ਅਮਰ ਹੋ ਜਾਂਦੀਆਂ ਨਾ, ਇੱਕ ਇਤਿਹਾਸ ਰੱਖ ਦਿੰਦੀਆਂ।
ਹੂੰ ਹੂੰ
ਹਸ਼ਰ ਨੇ ਇਤਿਹਾਸ ਰਚਿਆ, ਇਤਿਹਾਸ ਦੁਬਾਰਾ ਰਿਪੀਟ ਨਹੀਂ ਹੁੰਦਾ।
ਹੂੰ
ਗਲਤੀ ਹੋਏਗੀ ਜੇ ਹਸ਼ਰ ਦੋ ਬਣਾਉਣਗੇ ਤਾਂ। ਮੈਨੂੰ ਨਹੀਂ ਲੱਗਦਾ ਹਸ਼ਰ ਦੋ ਚੱਲੂਗੀ। ਹਸ਼ਰ ਇੱਕ 'ਚ ਸਾਨੂੰ ਇੰਨੀ ਕੁ ਕਾਮਯਾਬੀ ਮਿਲ ਚੁੱਕੀ ਹੈ, ਇੱਕ ਇਤਿਹਾਸ ਬਣ ਚੁੱਕਿਆ ਪੰਜਾਬੀ ਇੰਡਸਟਰੀ ਲਈ। ਅੱਜ ਵੀ ਸਤਾਰਾਂ ਸਾਲ ਬਾਅਦ ਲੋਕ ਮੈਨੂੰ ਸ਼ਗਨ ਦੇ ਨਾਮ ਤੋਂ ਜਾਣਦੇ। ਇਸ ਤੋਂ ਵੱਡੀ ਕੀ ਕਾਮਯਾਬੀ ਹੋਏਗੀ ਮੇਰੇ ਲਈ?
ਫਿਲਮ ਹਿੱਟ ਹੋ ਗਈ ਨਾ, ਸ਼ਗਨ ਇਨ ਸ਼ਗਨ ਹਿੱਟ ਨਹੀਂ ਹੋਈ ਨਾ, ਬਾਅਦ ਇੰਡਸਟਰੀ 'ਚ ਲੱਭੀ ਨਹੀਂ ਹੈਗੀ।
ਮੈਨੂੰ ਨਹੀਂ ਕੰਮ ਮਿਲਿਆ, ਨਹੀਂ ਮਿਲਿਆ ਕੰਮ, ਬਟ ਇਸ ਫਿਲਮ ਨੇ ਮੈਨੂੰ ਅਮਰ ਜ਼ਰੂਰ ਕਰ ਦਿੱਤਾ। ਜਿੱਥੇ ਵੀ ਜਾਂਦੀ ਹਾਂ, ਸ਼ਗਨ, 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 ਸ਼ਗਨ।